ਤੁਸੀਂ ਕਦੇ ਸੋਚਿਆ ਹੈ ਕਿ ਰੀਲਾਂ ਦੇਖਣ ਨਾਲ ਸਾਡੇ ਦਿਮਾਗ ਉੱਤੇ ਕੀ ਅਸਰ ਪੈਂਦਾ ਹੈ? ਚਲੋ ਅੱਜ ਥੋੜਾ ਦਿਮਾਗੀ ਸਾਇੰਸ ਨੂੰ ਸਮਝੀਏ। ਜਦੋਂ ਤੁਸੀਂ ਇੱਕ ਰੀਲ ਦੇਖਦੇ ਹੋ, ਖਾਸ ਕਰਕੇ ਕੋਈ ਮਜ਼ੇਦਾਰ ਜਾਂ ਸ਼ੌਕਿੰਗ, ਤਾਂ ਦਿਮਾਗ ਵਿੱਚ ਇੱਕ ਕੈਮੀਕਲ ਬਣਦਾ ਹੈ ਜਿਸ ਦਾ ਨਾਮ ਹੈ ਡੋਪਾਮੀਨ। ਇਹ ਉਹੀ ਕੈਮੀਕਲ ਹੈ ਜੋ ਸਾਨੂੰ ਖੁਸ਼ੀ ਜਾਂ ਇਨਾਮ ਵਾਲੀ ਫੀਲਿੰਗ ਦਿੰਦਾ ਹੈ। ਪਰ ਜਿਵੇਂ-ਜਿਵੇਂ ਤੁਸੀਂ ਹੋਰ ਰੀਲਾਂ ਵੇਖਦੇ ਰਹਿੰਦੇ ਹੋ, ਤਾਂ ਦਿਮਾਗ ਉਸ ਖੁਸ਼ੀ ਦਾ ਆਦੀ ਹੋ ਜਾਂਦਾ ਹੈ, ਬਿਲਕੁਲ ਇੱਕ ਨਵੇਂ ਨਸ਼ੇ ਦੇ ਵਾਂਗ। ਹੁਣ ਸਮੱਸਿਆ ਕਿੱਥੇ ਆਉਂਦੀ ਹੈ? ਜਦੋਂ ਦਿਮਾਗ ਨੂੰ ਹਰ ਵਾਰ ਛੋਟੀ-ਛੋਟੀ ਜਾਣਕਾਰੀ ਮਿਲਦੀ ਹੈ, ਤਾਂ ਉਹ ਲੰਬੇ ਸਮੇਂ ਲਈ ਧਿਆਨ ਨਹੀਂ ਜੋੜ ਸਕਦਾ। ਇਸ ਨੂੰ ਕਹਿੰਦੇ ਹਨ Attention Span ਘਟਣਾ। ਇਸ ਤੋਂ ਇਲਾਵਾ ਰੀਲਾਂ 'ਚ ਲੋਕ ਆਪਣਾ ਸਭ ਤੋਂ ਵਧੀਆ ਪਾਸਾ ਦਿਖਾਉਂਦੇ ਹਨ, ਜਿਸ ਕਰਕੇ ਅਸੀਂ ਉਹਨਾਂ ਦੀ ਤੁਲਨਾ ਆਪਣੇ ਆਪ ਨਾਲ ਕਰਨ ਲੱਗ ਜਾਂਦੇ ਹਾਂ ਤੇ ਹੌਲੀ-ਹੌਲੀ Self Confidence ਘਟਣ ਲੱਗ ਜਾਂਦਾ ਹੈ। ਪਰ ਹਰ ਚੀਜ਼ ਦੇ ਦੋ ਪਾਸੇ ਹੁੰਦੇ ਹਨ। ਜੇ ਤੁਸੀਂ ਕੁਝ ਨਵਾਂ ਸਿੱਖਣ ਵਾਲੇ ਰੀਲਾਂ, ਮੋਟੀਵੇਸ਼ਨਲ ਜਾਂ ਸਾਇੰਸ ਵਾਲੀਆਂ ਰੀਲਾਂ ਦੇਖਦੇ ਹੋ ਅਤੇ ਸਮਾਂ ਸੀਮਿਤ ਕਰਦੇ ਹੋ, ਤਾਂ ਇਹ ਦਿਮਾਗ ਨੂੰ ਜਾਣਕਾਰੀ ਵੀ ਦਿੰਦੀਆਂ ਹਨ ਅਤੇ ਪ੍ਰੇਰਨਾ ਵੀ। ਇਸ ਲਈ ਰੀਲਾਂ ਵੇਖੋ, ਪਰ ਕਾਬੂ ਨਾਲ। ਇਸ ਗੱਲ ਦਾ ਧਿਆਨ ਰੱਖੋ ਕਿ ਰੀਲ ਤੁਹਾਨੂੰ ਚਲਾ ਰਹੀ ਹੈ ਜਾਂ ਰੀਲ ਨੂੰ ਤੁਸੀਂ ਚਲਾ ਰਹੇ ਹੋ, ਕਿਉਂਕਿ ਜੇਕਰ ਰੀਲ ਤੁਹਾਨੂੰ ਚਲਾ ਰਹੀ ਹੈ ਤਾਂ ਤੁਸੀਂ ਆਪਣੇ ਦਿਮਾਗ ਉੱਪਰ ਹੌਲੀ-ਹੌਲੀ ਕੰਟਰੋਲ ਗਵਾ ਰਹੇ ਹੋ ਅਤੇ ਨਾਲੋਂ ਨਾਲ ਇੱਕ ਨਵੇਂ ਨਸ਼ੇ ਦੇ ਆਦੀ ਵੀ ਹੋ ਰਹੇ ਹੋ। ਸਾਵਧਾਨ ਹੋ ਜਾਓ।